4 ਅਪ੍ਰੈਲ ਨੂੰ ਫਿਲਮ ਆ ਰਹੀ ਆ ਜਾਗੋ ਆਈ ਆ। ਜਾਗੋ ਆਈ ਆ ਫਿਲਮ ਕਿਉਂ ਮੈਂ ਕਹਿ ਰਿਹਾ ਦੇਖਣ ਲਈ, ਉਸ ਨੂੰ ਅੱਗੇ ਦੱਸਾਂਗੇ ਵੀ ਫਿਲਮ ਦੇ ਵਿੱਚ ਕੀ ਖਾਸੀਅਤ ਹੈ, ਕਿਉਂਕਿ ਮੈਂ ਬਹੁਤੀਆਂ ਫਿਲਮਾਂ ਬਾਰੇ ਬੋਲਦਾ ਨਹੀਂ, ਸਿਰਫ ਉਹਨਾਂ ਫਿਲਮਾਂ ਬਾਰੇ ਜਾਂ ਉਹਨਾਂ ਗੀਤਾਂ ਬਾਰੇ ਬੋਲਦਾ ਜਿਹੜੇ ਗੀਤ, ਜਿਹੜੀਆਂ ਫਿਲਮਾਂ ਸਾਡੇ ਸਮਾਜ ਲਈ ਕੋਈ ਸੇਧ ਦਿੰਦੀਆਂ ਨੇ। ਫਿਲਮ ਹੈ ਸਾਡੀ ਖੇਤੀ ਤੇ, ਸਾਡੇ ਕਾਰੋਬਾਰ ਤੇ, ਕਿ ਕਿਵੇਂ ਅਸੀਂ ਆਪਦੀਆਂ ਜ਼ਮੀਨਾਂ ਦੇ ਵਿੱਚ ਜਿਹੜੀਆਂ ਪੈਦਾ ਹੋਈਆਂ ਫਸਲਾਂ ਨੇ, ਆਪ ਹੀ ਅਸੀਂ ਪੈਦਾ ਕਰਦੇ ਹਾਂ, ਪਰ ਪੈਦਾ ਕਰਨ ਤੋਂ ਬਾਅਦ, ਮਿਹਨਤ ਕਰਨ ਤੋਂ ਬਾਅਦ, 6 ਮਹੀਨੇ ਫਸਲ ਪਾਲਣ ਤੋਂ ਬਾਅਦ ਅਸੀਂ ਜਾ ਕੇ ਮੰਡੀਆਂ ਦੇ ਵਿੱਚ ਵੇਚ ਆਉਂਦੇ ਹਾਂ ਤੇ ਉਹਨਾਂ ਮੰਡੀਆਂ ਦੇ ਵਿੱਚ ਵੇਚੀ ਹੋਈ ਸਾਡੀ ਫਸਲ, ਸਾਡੇ ਅਨਾਜ ਤੋਂ ਜਿਹੜੇ ਵਪਾਰੀ ਲੋਕ ਨੇ, ਉਹ ਬਹੁਤ ਵੱਡਾ ਮੁਨਾਫਾ ਜਿਹੜਾ ਉਹ ਕਮਾਉਂਦੇ ਆ। ਕਿਵੇਂ ਆਪਾਂ ਆਪਦੇ ਖੇਤਾਂ ਦੇ ਵਿੱਚ ਅਨਾਜ ਤਿਆਰ ਕੀਤਾ, ਉਹਨੂੰ ਫਿਰ ਤਿਆਰ ਕਿਵੇਂ ਕਰਨ ਤੋਂ ਬਾਅਦ ਉਹਨੂੰ ਪੈਕ ਕਿਵੇਂ ਕਰਦੇ ਆ ਆਪਾਂ ਲਿਫਾਫਿਆਂ 'ਚ, ਡੱਬਿਆਂ 'ਚ, ਫਿਰ ਉਹਨੂੰ ਵੇਚਣਾ ਕਿਵੇਂ ਆ। ਜਿਵੇਂ ਮੈਂ ਕਹਿੰਦਾ ਵੀ ਆਪਣੀ ਬਣਾਈ ਹੋਈ ਚੀਜ਼, ਆਪਣੀ MRP ਅਸੀਂ ਤੈਅ ਕਰਗੇ। ਸਾਡਾ ਇੱਕ ਆਲੂ ਜਿਹੜਾ ਸ਼ਾਇਦ 5 ਜਾਂ 10 ਪੈਸਿਆਂ ਦਾ ਪੈਂਦਾ ਹੋਵੇ, ਇੱਕ ਆਲੂ ਦੇ ਬਣਾ ਕੇ ਚਿਪਸਾਂ ਜੀਆਂ ਤੇ ਪੈਕਟ ਦੇ ਵਿੱਚ ਉਹਨੂੰ ਪੈਕ ਕਰਕੇ ਆਲੂ ਨੂੰ, ਤੇ ਉਹ ਕਿੰਨੇ ਦਾ ਹੋਣਾ? 30 ਜਾਂ 35 ਜਾਂ 40 ਜਾਂ 50 ਰੁਪਈਆਂ ਦਾ ਉਹ ਪੈਕਟ ਆ। ਸੋ ਮੇਰਾ ਕਹਿਣ ਦਾ ਭਾਵ ਹੈ ਅਸੀਂ ਮਿਹਨਤ ਕਰਦੇ ਆ, ਦਿਨ ਰਾਤ ਖੱਪਦੇ ਆ, ਸੱਪਾਂ ਦੀਆਂ ਸਿਰੀਆਂ ਸਾਡੇ ਲੋਕ ਮਿੱਧਦੇ ਆ ਪੰਜਾਬੀ, ਪਰ ਇਹਦੇ ਮੁੱਲ ਕੋਈ ਹੋਰ ਤੈਅ ਕਰਦਾ। ਅਸੀਂ ਆਪਣੇ ਇਸ ਕੰਮ ਨੂੰ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ ਵੀ ਕਿਵੇਂ ਅਸੀਂ ਆਪਣੀ MRP ਦੇ ਉੱਤੇ ਆਪਣੇ ਪੈਦਾ ਕੀਤੀਆਂ ਹੋਈਆਂ ਫਸਲਾਂ, ਅਨਾਜ ਨੂੰ ਅਸੀਂ ਕਿਵੇਂ ਆਪਦੇ ਤਰੀਕੇ ਨਾਲ ਇੱਥੇ ਵੀ ਵੇਚ ਸਕਦੇ ਹਾਂ ਤੇ ਇੱਥੋਂ ਬਾਹਰਲੇ ਮੁਲਕਾਂ 'ਚ ਵੀ ਵੇਚ ਸਕਦੇ ਹਾਂ। ਸੋ ਇਹ ਸਾਰੀ ਉਹ ਫਿਲਮ ਹੈ। ਫਿਲਮ ਦਾ ਨਾਮ ਫੇਰ ਦੱਸ ਦੇਣਾ ਮੈਂ, ਜਾਗੋ ਆਈ ਆ। 4 ਅਪ੍ਰੈਲ ਨੂੰ ਆ ਰਹੀ ਆ ਬਾਈ। ਜਰੂਰ ਇਹੋ ਜਿਹੀਆਂ ਫਿਲਮਾਂ, ਇਹੋ ਜਿਹੇ ਗੀਤ ਦੇਖਿਆ ਕਰੋ, ਹਿੱਟ ਕਰਿਆ ਕਰੋ, ਤਾਂ ਕਿ ਹੌਸਲਾ ਵਧੇ ਆਉਣ ਵਾਲੇ ਸਮੇਂ ਦੇ ਵਿੱਚ ਪੈਸਾ ਲਾਉਣ ਵਾਲੇ ਬੰਦਿਆਂ ਦੇ ਵੀ ਹਾਂ ਯਾਰ, ਲੋਕ ਚੰਗੀਆਂ ਫਿਲਮਾਂ ਵੀ ਦੇਖਦੇ ਆ, ਚੰਗੇ ਵਿਸ਼ਿਆਂ ਨੂੰ ਵੀ ਲੋਕ ਸਮਝਦੇ ਆ, ਸੁਣਦੇ ਆ, ਵੇਖਦੇ ਆ।